ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ, ਤੁਹਾਡੇ ਆਪਣੇ ਚੈਨਲ ਦੇ ਵਿੱਚ ਫਿਰ ਤੋਂ ਸਵਾਗਤ ਹੈ ਜੀ। ਤੇ ਅੱਜ ਆਪਾਂ ਵੀਰ ਜੀ ਤੁਹਾਡੇ ਲਈ ਬਹੁਤ ਹੀ ਵਧੀਆ ਟਰੈਕਟਰ ਲੈ ਕੇ ਆਏ ਤੇ ਇੱਕ ਵੱਡੀ ਕੰਬਾਈਨ ਹੈ ਜੀ ਤੇ ਇੱਕ ਟਰਾਲੀ ਦੀ ਵੀਡੀਓ ਤੁਹਾਡੇ ਲਈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਜੀ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ, ਹੁੱਡ ਛਾਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਸਾਢੇ ਤਿੰਨ ਲੱਖ ਰੁਪਿਆ ਡਿਮਾਂਡ ਹੈ ਵੀਰ ਦੀ, ਇਹ ਫਾਈਨਲ ਪ੍ਰਾਈਸ ਹੈ ਨਹੀਂ, ਤੁਸੀਂ ਮੌਕੇ ਤੇ ਫਾਈਨਲ ਪ੍ਰਾਈਸ ਪੁੱਛ ਸਕਦੇ ਹੋ ਜੀ। ਨਾਭਾ ਏਰੀਆ ਇਹਨਾਂ ਦਾ ਜੀ, ਸੱਠ ਪਰਸੈਂਟ ਵੀਰ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜੇਕਰ ਕੋਈ ਵੀ ਵੀਰ ਇਹ ਟਰੈਕਟਰ ਲੈਣਾ ਚਾਹੁੰਦਾ ਜੀ ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। ਇਹ ਥ੍ਰੀ ਸਟਾਰ ਅੱਠ ਸੌ ਪਚਵੰਜਾ ਟਰੈਕਟਰ ਹੈ ਜੀ, ਕੰਡੀਸ਼ਨ ਬਹੁਤ ਵਧੀਆ ਪਈ ਹੈ ਵੀਰ ਜੀ, ਇੰਜਨ, ਗੇਅਰ, ਪੰਪ ਵਗੈਰਾ ਦਾ ਸਾਰਾ ਕੰਮ ਹੋਇਆ ਹੋਇਆ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ ਨਹੀਂ ਟਰੈਕਟਰ ਦੇ ਵਿੱਚ। ਤੇ ਨੰਬਰ ਹੈਗਾ ਜੀ ਵੀਰ ਦਾ, ਕਾਲ ਕਰਕੇ ਤੁਸੀਂ ਲਾਸਟ ਰੇਟ ਪੁੱਛ ਸਕਦੇ ਹੋ। ਇਹ ਲਾਸਟ ਰੇਟ ਹੁੰਦਾ ਨਹੀਂ ਵੀਰ ਜੀ, ਤੇ ਇਹ ਲੋਕਲ ਕਿਸਾਨਾਂ ਦੇ ਘਰੇ ਖੜੇ ਹੋਏ ਟਰੈਕਟਰ ਹੁੰਦੇ, ਇਸ ਕਰਕੇ ਕਿਸਾਨ ਵੀਰ ਨੂੰ ਆਪਣੇ ਟਰੈਕਟਰ ਦਾ ਮੁੱਲ ਨਹੀਂ ਪਤਾ ਹੁੰਦਾ, ਤਾਂ ਇਸ ਕਰਕੇ ਥੋੜ੍ਹਾ ਜਿਹਾ ਉਹ ਵੱਧ ਦੱਸ ਦਿੰਦੇ ਨੇ। ਤੇ ਤੁਸੀਂ ਲਾਸਟ ਰੇਟ ਮੌਕੇ ਤੇ ਪੁੱਛ ਸਕਦੇ ਹੋ ਤੇ ਵੀਰ ਨਾਲ ਡੀਲ ਕਰ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਭਰਾ ਇਸ ਚੈਨਲ ਦਾ ਫਾਇਦਾ ਚੱਕ ਸਕਣ ਜੀ, ਤੇ ਜੇਕਰ ਉਹਨਾਂ ਦੇ ਕੋਲੇ ਵੀ ਕੋਈ ਸੰਦ ਸੇਲ ਕਰਨ ਨੂੰ ਆ ਜਾਂ ਉਹਨਾਂ ਨੇ ਕੋਈ ਖਰੀਦਣਾ ਤਾਂ ਉਹ ਆਪਣੀ ਡੀਲ ਕੰਪਲੀਟ ਕਰ ਸਕਣਗੇ ਜੀ। ਤੇ ਵੀਰ ਹੁਣ ਤੁਸੀਂ ਦੇਖ ਰਹੇ ਹੋ ਬਹੁਤ ਹੀ ਵਧੀਆ ਕੰਡੀਸ਼ਨ ਦਾ ਇਹ ਫਾਰਮ ਟਰੈਕ ਟਰੈਕਟਰ ਹੈ ਜੀ, ਫਾਰਮ ਟਰੈਕ ਸੱਠ ਪੈਂਹਠ ਟਰੈਕਟਰ ਹੈ ਵੀਰ ਜੀ, ਇਹ ਮਾਡਲ ਇਹਦਾ ਸੱਠ ਤੇ ਪੈਂਹਠ, ਕੰਡੀਸ਼ਨ ਬਹੁਤ ਵਧੀਆ ਵੀਰ ਜੀ। ਤੇ ਦੋ ਹਜ਼ਾਰ ਬਾਰਾਂ ਮਾਡਲ ਹੈ ਵੀਰ ਜੀ, ਪਰ ਇਹ ਅਠਾਰਾਂ ਸੌ ਘੰਟੇ ਚੱਲਿਆ ਟਰੈਕਟਰ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ ਵੀਰ ਜੀ। ਤੇ ਪਹਿਲੇ ਨਾਂ ਹੈ ਜੀ ਫਾਰਮ ਟਰੈਕ ਸੱਠ ਪੈਂਹਠ, ਦੋ ਹਜ਼ਾਰ ਬਾਰਾਂ ਮਾਡਲ ਤੇ ਅਠਾਰਾਂ ਸੌ ਘੰਟੇ ਚੱਲਿਆ ਵੀਰ ਓਨਲੀ। ਚਾਰ ਲੱਖ ਤੇ ਪਚਾਸੀ ਹਜ਼ਾਰ ਵੀਰ ਨੇ ਦਾ ਪ੍ਰਾਈਜ਼ ਮੰਗਿਆ ਜੀ। ਨਾਲ ਦੇ ਟਾਇਰ ਹੈ ਵੀਰ ਜੀ ਦੇ ਤੇ ਪਚੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਵੀਰ ਜੀ। ਤੇ ਬਠਿੰਡਾ ਵੀਰ ਇਹਨਾਂ ਦਾ ਏਰੀਆ ਹੈ। ਕਿਸਾਨ ਵੀਰ ਦਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਸੱਤਰ ਤੇਰਾਂ ਅੱਠ ਸੌ ਵੀਹ। ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਵੀਰ ਜੀ, ਫੁੱਲ ਜ਼ਿੰਮੇਵਾਰੀ ਵਾਲਾ ਟਰੈਕਟਰ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਵੀਰ ਜੀ। ਤੇ ਪੰਜਾਬ ਨਾਂ ਹੈ ਜੀ, ਪੰਜਾਬ ਨੰਬਰ, ਪੰਜਾਬ ਨੰਬਰ ਹੈ ਜੀ। ਕੰਡੀਸ਼ਨ ਤੁਸੀਂ ਦੇਖ ਹੀ ਰਹੇ ਹੋ ਜੀ, ਏ ਵਨ ਕੰਡੀਸ਼ਨ ਦਾ ਟਰੈਕਟਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ। ਡਿਮਾਂਡ ਵੀਰ ਨੇ ਮੰਗੀ ਹੈ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਜੇਕਰ ਤੁਸੀਂ ਵੀ ਆਪਣੇ ਕਿਸੇ ਸੰਦ ਦੀ ਜੀ, ਕੋਈ ਟਰੈਕਟਰ, ਟਰਾਲੀ ਜਾਂ ਖੇਤੀਬਾੜੀ ਦੇ ਕਿਸੇ ਹੋਰ ਸੰਦ ਦੀ ਐਡ ਸਾਡੇ YouTube channel 'ਤੇ ਕਰਾਉਣਾ ਚਾਹੁੰਦੇ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਜਿਹੜੀ ਇਹ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ, tractor model, price, area, tyre ਤੇ ਇੱਕ ਫੋਨ ਨੰਬਰ, ਇਹ ਸਾਰੀ ਜਾਣਕਾਰੀ ਤੁਸੀਂ ਮੇਰੇ WhatsApp number 'ਤੇ ਭੇਜ ਦਿਓ ਜੀ, ਤੇ ਤੁਹਾਡੀ ਐਡ ਉਸ ਤੋਂ ਬਾਅਦ ਅਸੀਂ ਫ੍ਰੀ ਦੇ ਵਿੱਚ ਆਪਣੇ ਚੈਨਲ 'ਤੇ ਲਗਾ ਦਿਆਂਗੇ ਜੀ। ਸਾਡਾ WhatsApp number note ਕਰ ਲਓ ਜੀ, ਸਾਡਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ WhatsApp number ਹੈ ਜੀ। ਇਹਤੇ ਤੁਸੀਂ ਐਡ ਭੇਜ ਸਕਦੇ ਹੋ ਤੇ ਤੁਹਾਡੀ ਐਡ ਉਸੇ ਦਿਨ ਹੀ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਤੇ ਤੁਹਾਡਾ ਹੀ ਨੰਬਰ ਦੇ ਕੇ ਅਸੀਂ ਆਪਣੇ YouTube channel 'ਤੇ ਲਗਾ ਦਿਆਂਗੇ ਜੀ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਜੀ, ਤੁਹਾਡਾ ਆਪਦਾ ਨੰਬਰ ਦਿੱਤਾ ਜਾਂਦਾ ਜੀ, ਸਿੱਧੀ ਤੁਹਾਡੇ ਨਾਲ ਹੀ ਗੱਲ ਕਰਕੇ ਕੋਈ ਵੀਰ ਜੀ ਨੇ ਟਰੈਕਟਰ ਲੈਣਾ ਹੁੰਦਾ ਜੀ ਉਹ ਡੀਲ ਕਰੇਗਾ ਜੀ।
ਤੇ ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਟਰਾਲੀ ਦੀ ਵੀਡੀਓ, ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਹੈ ਵੀਰ, ਦੋ ਹਜ਼ਾਰ ਅਠਾਰਾਂ ਮਾਡਲ ਹੈ। ਇੱਕ ਲੱਖ ਤੇ ਦਸ ਹਜ਼ਾਰ ਵੀਰ ਨੇ ਦਾ ਪ੍ਰਾਈਸ ਮੰਗਿਆ ਜੀ। ਪਟਿਆਲਾ ਵੀਰ ਇਹਨਾਂ ਦਾ ਏਰੀਆ, ਪੰਜਾਹ ਪਰਸੈਂਟ ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਹੈ ਤੇ ਬਹੁਤ ਵਧੀਆ ਟਰਾਲੀ ਹੈ ਵੀਰ। ਤੇ ਵੀਰ ਇਹਦੇ ਨਾਲ ਦੋ ਬੈੱਡ ਨੇ, ਕਣਕ ਵਾਲਾ ਬੈੱਡ ਤੇ ਤੂੜੀ ਵਾਲਾ ਬੈੱਡ, ਅਲੱਗ-ਅਲੱਗ ਦੋ ਬੈੱਡ ਮਿਲ ਜਾਣਗੇ ਵੀਰੇ ਟਰਾਲੀ ਦੇ ਨਾਲ ਤੁਹਾਨੂੰ। ਤੇ ਨਾਲ ਹੀ ਵੀਰ ਨਵਾਂ ਜੈਕ ਲੱਗਿਆ ਹੋਇਆ ਵੀਰ ਜੀ, ਦਸ ਇੰਚ ਚਾਸੀ ਆ, ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਹੈ ਵੀਰ ਇਹ। ਤੇ ਦੋ ਬੈੱਡ ਹੈ ਜੀ, ਇੱਕ ਟਰਾਲੀ ਹੈ, ਡਬਲ ਟੈਰੀ ਟਰਾਲੀ ਤੇ ਨਵਾਂ ਬਿਲਕੁਲ ਨਵਾਂ ਜੈਕ ਲੱਗਿਆ ਹੋਇਆ ਜੀ। ਦੋ ਹਜ਼ਾਰ ਅਠਾਰਾਂ ਮਾਡਲ, ਇੱਕ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ, ਪਟਿਆਲਾ ਏਰੀਆ, ਪੰਜਾਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ। ਕਿਸਾਨ ਵੀਰ ਦਾ ਨੰਬਰ ਹੈਗਾ ਜਿਹਦੇ ਕੋਲ ਟਰਾਲੀ ਖੜੀ ਹੈ ਜੀ, ਚੁਰਾਨਵੇਂ ਸੱਤ ਸੌ ਛਿਆਸੀ ਗਿਆਰਾਂ ਅੱਠ ਸੌ ਸੈਂਤੀ। ਜੇਕਰ ਤੁਸੀਂ ਕੋਈ ਐਡ ਸੈਂਡ ਕਰਨੀ ਹੈ ਜੀ, ਮੇਰਾ WhatsApp number note ਕਰ ਲਓ ਤੇ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਇਹਦੇ ਉੱਤੇ ਤੁਸੀਂ ਫੋਟੋਆਂ ਤੇ ਸਾਰੀ ਜਾਣਕਾਰੀ ਲਿਖ ਕੇ ਮੈਨੂੰ ਐਡ ਸੈਂਡ ਕਰ ਸਕਦੇ ਹੋ ਜੀ। ਜੇ ਕੋਈ ਡੀਲਰ, ਕੋਈ ਹੋਰ ਕਿਸੇ ਮਹਿਕਮੇ ਵਾਲਾ ਸਾਡੇ YouTube channel ਤੇ ਕਿਸੇ ਤਰ੍ਹਾਂ ਦੀ ਕੋਈ ਐਡਵਰਟਾਈਜ਼ਮੈਂਟ ਕਰਾਉਣਾ ਚਾਹੁੰਦਾ ਜੀ, ਤਾਂ ਉਹ ਵੀ ਇਹੀ ਨੰਬਰ ਤੇ ਸਾਨੂੰ ਐਡਵਰਟਾਈਜ਼ਮੈਂਟ ਕਿਸੇ ਤਰ੍ਹਾਂ ਦੀ ਕੋਈ ਵੀ ਸੈਂਡ ਕਰ ਸਕਦੇ ਨੇ ਜੀ। ਤੇ ਵੀਡੀਓ ਨੂੰ ਜਲਦੀ ਜਲਦੀ ਜਰੂਰ ਸ਼ੇਅਰ ਕਰ ਦਿਓ ਜੀ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਇਸ ਲਾਲ ਰੰਗ ਦੇ ਬਟਨ ਨੂੰ ਦਬਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਅੱਗੇ ਤੁਸੀਂ ਕੰਬਾਈਨ ਦੇਖ ਰਹੇ ਹੋ ਜੀ, ਸ਼ੰਸਾਰ ਨੌ ਸੌ ਤੀਹ ਕੰਬਾਈਨ ਹੈ ਜੀ। ਕੰਡੀਸ਼ਨ ਬਹੁਤ ਵਧੀਆ ਜੀ, ਮਾਡਲ ਦੇ ਹਿਸਾਬ ਨਾਲ ਦੋ ਹਜ਼ਾਰ ਇੱਕ ਮਾਡਲ ਹੈ ਜੀ। ਮਾਡਲ ਦੇ ਹਿਸਾਬ ਨਾਲ ਜੀ ਏ ਵਨ ਕੰਡੀਸ਼ਨ ਪਈ ਹੈ ਕੰਬਾਈਨ ਦੀ। ਪੰਜ ਲੱਖ ਪ੍ਰਾਈਸ ਮੰਗਿਆ ਜੀ। ਤੇ ਤਲਵੰਡੀ ਸਾਬੋ ਏਰੀਆ ਵੀਰ ਜੀ, ਤਲਵੰਡੀ ਸਾਬੋ ਦੇ ਨਾਲ ਹੀ ਇਹਨਾਂ ਦਾ ਪਿੰਡ ਹੈ। ਪੰਜਾਹ ਪਰਸੈਂਟ ਵੀਰ ਜੀ ਟਾਇਰ ਦੀ ਕੰਡੀਸ਼ਨ ਪਈ ਆ, ਅੱਧੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਬਾਹਠ ਅੱਠ ਸੌ ਇਕੱਤੀ ਤੇ ਅਠਾਨਵੇਂ ਪੰਜ ਸੌ ਸੱਤਰ, ਇਹ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਕੰਬਾਈਨ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਨੌ ਸੌ ਤੀਹ ਡੀਲੈਕਸ ਐਡੀਸ਼ਨ ਹੈ ਵੀਰ ਜੀ, ਸੰਸਾਰ ਦੀ ਕੰਬਾਈਨ ਹੈ। ਤੇ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹ ਟਰੈਕਟਰ ਕਿਸ ਤਰ੍ਹਾਂ ਦੇ ਲੱਗੇ, ਸਾਰੇ ਟਰੈਕਟਰਾਂ ਦੇ ਕਾਗਜ਼ ਵਗੈਰਾ ਸਭ ਕੁਝ ਓਕੇ ਹੁੰਦੇ ਨੇ ਵੀਰ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ। ਤੇ ਇਹ ਮੰਡੀ ਵਾਲੇ ਟਰੈਕਟਰ ਨਹੀਂ ਹੁੰਦੇ ਵੀਰ ਜੀ, ਮੰਡੀ ਦੇ ਉੱਤੇ ਕਈ ਵਾਰੀ ਘਪਲਾ ਹੁੰਦਾ ਹੈ ਤੇ ਕਈ ਡੀਲਰ ਹੁੰਦੇ ਨੇ ਵਿੱਚੋਂ, ਸਾਰਿਆਂ ਨੂੰ ਮੈਂ ਨਹੀਂ ਕਹਿੰਦਾ ਇੱਦਾਂ ਦਾ, ਤੇ ਕਿ ਉਹ ਜੈਨੂਅਨ ਪਾਰਟ ਵਗੈਰਾ ਕੱਢ ਲੈਂਦੇ ਨੇ, ਜਿੱਦਾਂ ਬੈਟਰੀਆਂ ਵਗੈਰਾ, ਪੰਪ ਵਗੈਰਾ ਕੰਪਨੀ ਦੇ ਲਾਹ ਲੈਂਦੇ ਨੇ ਤੇ ਡੁਪਲੀਕੇਟ ਲਾ ਕੇ ਉਹ ਕਿਸਾਨ ਵੀਰਾਂ ਨੂੰ ਨਾਲ ਵੇਚ ਦਿੰਦੇ ਨੇ ਤੇ ਕਾਫੀ ਧੱਕਾ ਹੋ ਜਾਂਦਾ ਕਿਸਾਨ ਵੀਰਾਂ ਨਾਲ। ਇਸ ਕਰਕੇ ਵੀਰ ਇਸ ਚੈਨਲ ਚਲਾਇਆ ਗਿਆ ਕਿ ਲੋਕਲ ਕਿਸਾਨਾਂ ਦੇ ਘਰੋਂ ਹੀ ਸਿੱਧੀਆਂ ਆਪਾਂ ਫੋਟੋਆਂ ਪਾਈਏ ਤੇ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਜੀ, ਸਿੱਧੇ ਹੀ ਕਿਸਾਨ ਵੀਰਾਂ ਦੇ ਨੰਬਰ ਦਿੱਤੇ ਜਾਂਦੇ ਆ ਜੀ, ਜਿਨ੍ਹਾਂ ਉੱਤੇ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। ਇਸ ਕਰਕੇ ਮੰਡੀਆਂ ਵਾਲੇ ਟਰੈਕਟਰਾਂ ਤੋਂ ਬਚੋ ਵੀਰ ਤੇ ਤੁਸੀਂ ਸਿੱਧੇ ਕਿਸਾਨਾਂ ਦੇ ਘਰੋਂ ਲੈ ਸਕਦੇ ਹੋ। ਤੇ ਸਾਰੇ ਡੀਲਰ ਵੀ ਨਹੀਂ ਇੱਕ ਤਰ੍ਹਾਂ ਦੇ ਹੁੰਦੇ ਵੀਰ, ਤੇ ਤੁਸੀਂ ਆਪਦੇ ਬਾਕੀ ਸਾਰੇ ਵੀਰ ਸਮਝਦਾਰ ਹੁੰਦੇ ਨੇ, ਆਪਦੀ ਸੂਝਵਾਨ ਦੇ ਹਿਸਾਬ ਨਾਲ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।